ਸਾਡੇ ਘਰ ਦੇ ਕੀ ਹਾਲਾਤ ਆ, ਉਹ ਤਾਂ ਮਸਾਂ ਕਿਤੇ ਟਾਈਮ ਪਾਸ ਕਰਨ ਡੇ ਆ।
ਇਹਨਾਂ ਗੱਲਾਂ ਦਾ ਨਹੀਂ ਮੈਨੂੰ ਪਤਾ, ਸਾਡੇ 'ਚ ਵਾ ਰੀਤੀ ਰਿਵਾਜ, ਜਿਹੜਾ ਮੈਂ ਕਹਿਤਾ ਉਹ ਕਰਨਾ ਹੀ ਪੈਣਾ, ਤੈਨੂੰ ਉੱਥੇ ਹੀ ਰਹਿਣਾ ਪੈਣਾ ਵਾ, ਬੱਚਾ ਉੱਥੇ ਹੀ ਹੋਣਾ।
ਮੰਮੀ, ਜ਼ਬਾਨ ਵੇਖਿਆ ਇਹਦੀ ਕਿੱਦਾਂ ਚਬੜ ਚਬੜ ਚੱਲਦੀ ਆ, ਬੋਲਦੀ ਵੇਖ ਕਿੱਦਾਂ ਅੱਗੇ ਸਾਡੇ।
ਕੀ ਗੱਲ ਤੇ ਆਂਦੀ ਮੈਨੂੰ ਹਸਪੀਟਲ ਲੈ ਕੇ ਜਾਓ, ਹਸਪੀਟਲਾਂ ਦੇ ਖਰਚੇ ਪਤਾ ਕਿੰਨੇ ਰੋਜ਼-ਰੋਜ਼ ਭਰੇ ਜਾਂਦੇ ਆ।
ਉਹ ਮੰਮੀ, ਉਹ ਤਾਂ ਤੁਹਾਡੀ ਗੱਲ ਠੀਕ ਆ, ਪਰ ਹੁਣ ਮਜਬੂਰੀ ਨੂੰ ਜਾਣਾ ਵੀ ਪੈਂਦਾ ਵਾ ਹੁਣ।
ਸਿਆਣਾ ਬਣ, ਮੈਂ ਘਰ ਦੇ ਵਿੱਚ ਸਿਆਣੀ ਹੈਗੀ ਆ, ਜਦੋਂ ਮੈਂ ਖੜਨਾ ਹੋਊ ਮੈਂ ਤੈਨੂੰ ਦੱਸ ਦਾਂਗੀ ਕਦੋਂ ਖੜਨਾ ਵਾ।
ਹੁਣ ਪਾਥੀਆਂ ਕਿਸੇ ਕੋਲ ਲਿਆਉਣੀ ਆ, ਆਹ ਤੇ ਥੋੜਾ ਕੀ ਰਹਿ ਗਿਆ ਤੇ ਮੁੱਕ ਜਾਣਾ ਵਾ। ਪਾਥੀਆਂ ਲੈ ਲੈਣੇ ਕਿਸੇ ਕੋਲ।
ਵੇਖਾਂ ਕਿੱਦਾਂ ਜਨਾਨੀ ਦੇ ਪਿੱਛੇ ਲੱਗਾ ਵਾ, ਕਿੱਦਾਂ ਇਹਨੂੰ ਜਨਾਨੀ ਦਾ ਹੇਜ ਚੜਿਆ ਵਾ।
ਮੰਮੀ ਮੈਨੂੰ ਮਿੰਟ ਮਿੰਟ ਤੇ ਤਾਨੇ ਮਾਰਦੇ ਰਹਿੰਦੇ ਆ ਵੀ ਤੂੰ ਤੇ ਚਾਹੁੰਦੀ ਆ ਵੀ ਮੈਂ ਮੰਜੇ ਤੇ ਬਹਿ ਕੇ ਖਾਵਾਂ। ਮੇਰਾ ਕਿਹੜਾ ਜੀ ਕਰਦਾ ਵਾ ਵੀ ਮੈਂ ਮੰਜੇ ਤੇ ਬਹਿ ਕੇ ਖਾਵਾਂ? ਮੈਨੂੰ ਕਦੀ ਨਹੀਂ ਧੀ ਵਾਂਗੂ ਸਮਝਿਆ ਹੈਗਾ। ਨਹੀਂ, ਕੋਈ ਗੱਲ ਨਹੀਂ ਜੀ। ਪਾਣੀ ਪੀਣਾ ਜੀ?
ਮੈਂ ਪਾਣੀ ਮੈਂ ਪੀ ਲਿਆ ਵਾ। ਤੇ ਰੋਣ ਕਾਹਤੋਂ ਡਈ, ਕੀ ਗੱਲ ਹੋਈ ਹੈ?
ਕੁਝ ਨਹੀਂ।
ਕੁਝ ਕਿਉਂ ਨਹੀਂ ਹੈ? ਠੀਕ ਹੈਗੀ ਆ?
ਹਾਂਜੀ, ਮੈਂ ਠੀਕ ਆ।
ਮੈਨੂੰ ਠੀਕ ਲੱਗਦੀ ਨਹੀਂ ਤੇਰੀ ਹਾਲਤ।
ਨਹੀਂ, ਮੈਂ ਠੀਕ ਆ। ਅੱਗੇ ਨਾ ਮੈਨੂੰ ਸਵੇਰੇ ਦਰਦ ਹੋਣ ਡਈ ਸੀ ਤੇ ਬਾਅਦ 'ਚ ਮੈਂ ਗੋਲੀ ਖਾਧੀ ਤੇ ਹਟ ਗਈ ਸੀ।
ਦੱਸਿਆ ਮੰਮੀ ਨੇ ਮੈਨੂੰ। ਤੇ ਹੁਣ ਕਿੱਦਾਂ, ਹੁਣ ਚੱਕਰ ਚੁੱਕਰ ਤਾਂ ਨਹੀਂ ਆਉਂਦੇ?
ਨਹੀਂ ਜੀ, ਮੈਂ ਠੀਕ ਆ। ਤੇ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ ਕਿ ਮੈਂ ਪਿੰਡ ਨਹੀਂ ਜਾਣਾ ਹੈਗਾ। ਮੰਮੀ ਮੈਨੂੰ ਆਂਦੇ ਆ ਕਿ ਤੂੰ ਪਿੰਡ ਜਾ।
ਕੋਈ ਨਹੀਂ, ਉਹ ਆਪਾਂ ਮੰਮੀ ਨਾਲ ਕਰ ਲਾਂਗੇ ਗੱਲ ਬਾਅਦ ਚ। ਤੇ ਤੂੰ ਹੁਣ ਇਹ ਦੱਸ ਪਹਿਲਾਂ ਕਿ ਆਪਾਂ ਚੱਲੀਏ ਫਿਰ ਡਾਕਟਰ ਕੋਲ ਚੈੱਕਅਪ ਕਰਾਉਣ?
ਨਹੀਂ ਜੀ, ਮੈਂ ਨਹੀਂ ਜਾਣਾ ਨਹੀਂ ਹੈਗਾ।
ਕਿਉਂ ਨਹੀਂ ਜਾਣਾ? ਤੇ ਇਹ ਦੱਸ ਮੈਨੂੰ ਗੁਰਲੀਨ, ਮਗਰੋਂ ਕਿਤੇ ਕੋਈ ਕੰਮ ਤੇ ਨਹੀਂ ਕਰਦੀ ਹੁੰਦੀ?
ਨਹੀਂ ਜੀ, ਕੰਮ ਤੇ ਦੀਦੀ ਤੇ ਮੰਮੀ ਕਰ ਲੈਂਦੇ। ਲਵ, ਤੁਸੀਂ ਨਾ ਮੇਰੇ ਕਰਕੇ ਨਾ ਇੱਕ ਵਾਰੀ ਨਾ ਮੰਮੀ ਨਾਲ ਗੱਲ ਕਰੋ ਕਿ ਮੈਂ ਪੇਕੇ ਨਹੀਂ ਜਾਣਾ।
ਯਾਰ, ਤੈਨੂੰ ਮੰਮੀ ਦੇ ਸੁਭਾਅ ਦਾ ਪਤਾ ਤੇ ਹੈਗਾ ਗੁਰਲੀਨ, ਉਹਨਾਂ ਜਿਹੜੀ ਗੱਲ ਇੱਕ ਵਾਰੀ ਕਹਿਤੀ, ਮੁੜ ਕੇ ਉਹ ਦੁਬਾਰਾ ਮੰਨਦੇ ਨਹੀਂ ਹੁੰਦੇ ਹੈਗੇ।
ਮੰਨਦੇ ਤੇ ਨਹੀਂ ਆ, ਪਰ ਮੈਂ ਤੁਹਾਨੂੰ ਦੱਸਾਂ ਸਾਡੇ ਘਰ ਦੇ ਹਾਲਾਤ ਕਿੰਨੇ ਮਾੜੇ ਆ। ਮਸਾਂ ਤਾਂ ਉਹਨਾਂ ਵਿਚਾਰਿਆਂ ਨੇ ਮੇਰਾ ਵਿਆਹ ਕੀਤਾ ਸੀ, ਕਿ ਕਿੱਦਾਂ ਇਹੋ ਜਿਹੇ ਹਾਲਾਤਾਂ 'ਚ ਮੈਨੂੰ ਉਹ ਸਾਂਭਣਗੇ?
ਉਹ ਗੁਰਲੀਨ, ਮੈਂ ਤੇਰੀ ਗੱਲ ਸਾਰੀ ਸਮਝਣਾ, ਮੈਨੂੰ ਪਤਾ ਜੋ ਤੂੰ ਕਹਿਣ ਡਈ ਬਿਲਕੁਲ ਸਹੀ ਆ, ਪਰ ਤੂੰ ਇੱਧਰ ਵੀ ਵੇਖ ਨਾ, ਤੈਨੂੰ ਪਤਾ ਮੰਮੀ ਜਿੱਦਣ ਕਿੰਨੇ ਆ। ਉਹਨਾਂ ਨੇ ਕਹਿਣਾ ਹੁੰਦਾ ਵੀ ਮੇਰਾ ਪਰਿਵਾਰ ਦੇ ਵਿੱਚ ਚੱਲੇ ਤੇ ਮੇਰੀ ਮੰਨਣ। ਜੇ ਉਹਨਾਂ ਦੀ ਗੱਲ ਟੋਕੀ ਤਾਂ ਉਹਨਾਂ ਘਰ 'ਚ ਲੜਾਈ ਪਾ ਦੇਣੀ ਆ।
ਚਲੋ, ਕੀ ਪਤਾ ਤੁਹਾਡੀ ਗੱਲ ਉਹ ਮੰਨ ਹੀ ਲੈਣ। ਜਾਓ ਤੁਸੀਂ ਨਾ ਇੱਕ ਵਾਰੀ ਜਾ ਕੇ ਤੇ ਜ਼ਰੂਰ ਗੱਲ ਕਰੋ।
ਚੱਲ ਠੀਕ ਆ, ਮੈਂ ਵੇਖਣਾ ਉਦਾਂ ਇੱਕ ਵਾਰੀ ਗੱਲ ਕਰਕੇ ਵੇਖਦਾ।
ਤੇ ਤੂੰ ਇਦਾਂ ਕਰ, ਲੰਮੇ ਪੈ ਜਾ ਹੁਣ ਬਿਲਕੁਲ, ਕੋਈ ਉੱਠ ਕੇ ਕੰਮ ਨਹੀਂ ਕਰਨਾ ਹੈਗਾ, ਰੈਸਟ ਕਰ ਹੈਗਾ। ਤੇ ਜੇ ਕੋਈ ਚੀਜ਼ ਦੀ ਜ਼ਰੂਰਤ ਵੀ ਹੋਊਗੀ ਤੇ ਮੈਨੂੰ ਆਵਾਜ਼ ਮਾਰ ਲਈ ਤੇ ਜਾਂ ਫਿਰ ਭੈਣ ਨੂੰ ਆਵਾਜ਼ ਮਾਰ ਲਈ। ਤੇ ਗੁਰਲੀਨ, ਨਾਲ ਇੱਕ ਗੱਲ ਹੋਰ, ਤੈਨੂੰ ਪਤਾ ਡਾਕਟਰਾਂ ਨੇ ਆਪਾਂ ਨੂੰ ਸਖਤ ਹਦਾਇਤ ਦਿੱਤੀ ਹੈ ਕਿ ਕੋਈ ਵੀ ਭਾਰਾ ਜਿਹੜਾ ਕੰਮ ਉਹ ਨਹੀਂ ਕਰਨਾ ਹੈਗਾ ਤੇ ਨਾ ਹੀ ਉੱਚੇ ਨੀਵੇਂ ਪੈਰ ਧਰਨਾ।
ਨਹੀਂ, ਕੰਮ ਤੇ ਮੈਂ ਕੋਈ ਵੀ ਨਹੀਂ ਕਰਦੀ ਹੈਗੀ।
ਤੇ ਫਿਰ ਵੀ ਜੇ ਤੈਨੂੰ ਕਿਸੇ ਵੀ ਕੰਮ ਦੀ ਜਾਂ ਕੁਝ ਵੀ ਪੈਂਦੀ ਹੈ ਨਾ ਜ਼ਰੂਰਤ, ਤੇ ਤੂੰ ਮੰਮੀ ਨੂੰ ਕਹਿ ਲਿਆ ਕਰ ਯਾਰ।
ਕੋਈ ਗੱਲ ਨਹੀਂ, ਮੈਂ ਕਹਿ ਦਾਂਗੀ। ਮੰਮੀ ਹੁਣਾਂ ਨੂੰ ਮੈਂ ਕੀ ਕਹਿਣਾ ਹੁੰਦਾ ਵਾ? ਮੰਮੀ ਤੇ ਦੀਦੀ ਤੇ ਮੈਨੂੰ ਸਾਰੀ ਦਿਹਾੜੀ ਨਹੀਂ ਟਿਕਣ ਦਿੰਦੀਆਂ। ਕਦੀ ਕਹਿ ਦਿੰਦੀਆਂ ਆਹ ਕੰਮ ਕਰ ਲਾ, ਕਦੀ ਆਹ ਕੰਮ ਕਰ ਲਾ। ਕੰਮ ਕਰਦੀ ਤੇ ਵੀ ਚਲੋ ਮੈਂ ਲਿੱਸੀ ਹੁੰਦੀ, ਪਰ ਇਹਨਾਂ ਨੂੰ ਵੀ ਸੋਚਣਾ।
ਦੀਦੀ, ਤੁਸੀਂ ਲੇਟ ਜਾਓ।
ਮੈਡਮ, ਕਿੱਦਾਂ ਬੱਚਾ ਮੇਰਾ ਠੀਕ ਆ?
ਨਹੀਂ ਜੀ ਦੀ, ਤੁਹਾਨੂੰ ਬਹੁਤ ਜ਼ਿਆਦਾ ਵੀਕਨੈਸ ਆ ਤੁਹਾਡੇ ਬੱਚੇ ਨੂੰ ਤੇ ਤੁਹਾਨੂੰ। ਫਲ ਫਰੂਟ, ਦੁੱਧ ਵਗੈਰਾ ਡੇਲੀ ਲੈਂਦੇ ਹੋ?
ਹਾਂਜੀ, ਉਹ ਤਾਂ ਮੈਂ ਲੈਂਦੀ ਆ।
ਰੈਸਟ ਵਗੈਰਾ ਕਰਦੇ ਹੋ?
ਰੈਸਟ ਤੁਹਾਨੂੰ ਪਤਾ ਵਾ
ਜੇ ਤੁਸੀਂ ਏਦਾਂ ਕਰੋਗੇ ਤਾਂ ਫਿਰ ਆਪਰੇਟ ਕਰਨਾ ਪੈਣਾ ਤੁਹਾਡਾ।
ਨਹੀਂ ਮੈਡਮ, ਮੈਂ ਨਹੀਂ ਚਾਹੁੰਦੀ ਵੀ ਮੇਰਾ ਆਪਰੇਟ ਹੋਏ।
ਪਲੀਜ਼ ਫਿਰ ਤੁਸੀਂ ਆਪਣੀ ਸਿਹਤ ਵੱਲ ਧਿਆਨ ਦਿਓ। ਹਾਂ ਦੀਦੀ, ਤੁਸੀਂ ਬਹੁਤ ਵੀਕ ਹੋ, ਇਹਦੇ ਵਿੱਚ ਆਪਰੇਸ਼ਨ ਚ ਏਦਾਂ ਫਿਰ ਬਹੁਤ ਜ਼ਿਆਦਾ ਪ੍ਰੋਬਲਮ ਹੀ ਆ ਸਕਦੀ ਹੈ। ਬਹੁਤ ਜ਼ਿਆਦਾ ਵੀਕ ਹੋ ਤੁਸੀਂ।
ਨਹੀਂ ਜੀ, ਆਪਾਂ ਧਿਆਨ ਦਾਂਗੇ।
ਠੀਕ ਆ।
ਮੈਡਮ, ਮੇਰੇ ਨਾ ਕਦੇ ਦਰਦ ਨਿੱਕੀ ਨਿੱਕੀ ਹੁੰਦੀ ਰਹਿੰਦੀ ਆ।
ਠੀਕ ਆ, ਇਸ ਦਿਨਾਂ ਦੇ ਵਿੱਚ ਤਾਂ ਦਰਦ ਵਗੈਰਾ ਹੁੰਦੀ ਆ, ਡਰਨ ਵਾਲੀ ਕੋਈ ਗੱਲ ਨਹੀਂ, ਤੁਸੀਂ ਪਰੇਸ਼ਾਨ ਨਾ ਹੋ, ਕੋਈ ਗੱਲ ਨਹੀਂ।
ਚਲੋ ਠੀਕ ਹੈ ਮੈਮ।
ਠੀਕ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ।
ਮੈਂ ਤੇ ਕਿਹਾ ਕਿ ਚਲ ਹਸਪੀਟਲ ਚੱਲ ਜੰਨੇ ਆ।
ਨਹੀਂ ਜੀ, ਮੈਂ ਹਸਪੀਟਲ ਛੁੱਟੀਆਂ ਲਈਆਂ ਹੋਈਆਂ, ਜਦੋਂ ਵੀ ਤੁਹਾਨੂੰ ਲੋੜ ਪਏ ਤੁਸੀਂ ਘਰੇ ਆ ਜਾਇਆ ਕਰੋ, ਭਾਜੀ ਨੂੰ ਨਾਲ ਲੈ ਆਇਆ ਕਰੋ।
ਚਲੋ ਕੋਈ ਗੱਲ ਨਹੀਂ, ਇੱਥੇ ਆ ਜਾਇਆ ਕਰਾਂਗੇ।
ਠੀਕ ਹੈ।
ਮੰਮੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹਾਂ ਪੁੱਤ, ਬਹਿ ਜਾ, ਦੱਸ ਕੀ ਗੱਲ ਕਰਨੀ?
ਮੰਮੀ, ਮੈਂ ਕੀ ਕਹਿਣ ਡਿਆ ਵਾਂ ਵੀ ਆਪਾਂ ਜੇ ਗੁਰਲੀਨ ਨੂੰ ਉਹਦੇ ਪੇਕੇ ਨਾ ਘੱਲੀਏ।
ਪੇਕੇ ਨਾ ਘੱਲੀਏ? ਪੜ੍ਹਾਤੀ ਉਹਨੇ ਤੈਨੂੰ ਆਉਂਦੇ ਹੀ ਪੱਟੀ?
ਮੰਮੀ, ਪੱਟੀ ਪੜ੍ਹਾਉਣ ਵਾਲੀ ਕਿਹੜੀ ਗੱਲ ਆ? ਮੈਂ ਇਹ ਸੋਚਣ ਡਿਆ ਵਾਂ ਵੀ ਐਡੀ ਦੂਰੋਂ ਕਿੱਦਾਂ ਉਹ ਡਾਕਟਰ ਨੂੰ ਚੈੱਕਅਪ ਕਰਾਉਣ ਆਇਆ ਕਰਨਗੇ ਤੀਜੇ ਦਿਨ? ਔਖਾ ਹੋ ਜਾਣਾ ਮੰਮੀ।
ਉਹ ਕਿੰਨੀ ਕੁ ਦੂਰ ਵਾ?
ਮੰਮੀ ਦੱਸੋ, ਇਹ ਲਾਗੇ ਆ ਕਿਤੇ? 30-40 ਕਿਲੋਮੀਟਰ ਵਾ। ਕਿੰਨਾ ਪੈਂਡਾ ਬਣਦਾ ਮੰਮੀ।
ਤੈਨੂੰ ਬੜਾ ਉਹਦਾ ਫਿਕਰ ਆ।
ਮੰਮੀ, ਫਿਕਰ ਜੇ ਆਪਾਂ ਨਹੀਂ ਉਹਨਾਂ ਦੀ ਕਰਾਂਗੇ ਤੇ ਕੌਣ ਕਰੇਗਾ? ਤੇ ਨਾਲੇ ਮੰਮੀ, ਤੁਹਾਨੂੰ ਇਹ ਤੇ ਪਤਾ ਹੀ ਆ ਕਿ ਉਹਨਾਂ ਵਿਚਾਰਿਆਂ ਵਿਆਹ ਤੇ ਪਹਿਲਾਂ ਕਿੰਨਾ ਖਰਚਾ ਕੀਤਾ। ਤੇ ਦੋਵੇਂ ਜੇ ਗੁਰਲੀਨ ਦੇ ਭਰਾ ਵੀ ਘਰੇ ਹੀ ਆ, ਵਿਹਲੇ ਆ ਵਿਚਾਰੇ, ਕੰਮ ਧੰਦਾ ਲੱਭਣ ਡੇ ਆ। ਇੱਕ ਤੇ ਪੜ੍ਹਨ ਡਿਆ ਵਾ ਤੇ ਦੂਜਾ ਜੇ ਇਦਾਂ ਹੀ ਆ, ਕਦੀ ਕਾਗਜ਼ ਅਪਲਾਈ ਕਰ ਲੇ, ਕਦੀ ਕੁਝ। ਤੇ ਇਦਾਂ ਮੰਮੀ ਕਿੱਦਾਂ ਸਰੇਗਾ?
ਉਹ ਤੇ ਪੁੱਤ ਪੇਕਿਆਂ ਦਾ ਫਰਜ਼ ਹੁੰਦਾ, ਉਹਨਾਂ ਕਰਨਾ ਹੀ ਹੁੰਦਾ ਵਾ। ਉਹਨਾਂ ਕੋਈ ਅਲੋਕਾਰ ਥੋੜਾ ਕੀਤਾ ਵਾ। ਸਾਰੇ ਮਾਪੇ ਕਰਦੇ ਆ ਆਪਣੇ ਧੀਆਂ ਵਾਸਤੇ।
ਤੇ ਨਾਲੇ ਮੰਮੀ, ਡਾਕਟਰ ਨੇ ਵੀ ਜਿਹਦੇ ਕੋਲ ਚੈੱਕਅਪ ਕਰਾਇਆ ਹੈ ਨਾ, ਉਹਨੇ ਇਹੋ ਹੀ ਕਿਹਾ ਵਾ ਵੀ ਇਹਦੇ ਵਿੱਚ ਬਲੱਡ ਦੀ ਕਮੀ ਆ ਤੇ ਕਮਜ਼ੋਰੀ ਆ ਸਰੀਰ ਦੇ ਵਿੱਚ। ਆਂਦੇ ਵੀ ਖਿਆਲ ਰੱਖੋ, ਨਹੀਂ ਤੇ ਬੱਚੇ ਨੂੰ ਤੇ ਮਾਂ ਨੂੰ ਜਿਹੜੀ ਆ ਸਿਹਤ ਦੋਵਾਂ ਦੀ ਵਿਗੜ ਸਕਦੀ ਹੈ। ਤੇ ਫਿਰ ਮੰਮੀ, ਆਪਾਂ ਇਦਾਂ ਦਾ ਰਿਸਕ ਕਿੱਦਾਂ ਲੈ ਸਕਦੇ ਆ?
ਤਾਂ ਹੀ ਤੇ ਮੈਂ ਤੈਨੂੰ ਕਹਿਣ ਡਈ ਆ ਵੀ ਇਹਨੂੰ ਪੇਕੇ ਛੱਡ ਆ।
ਮੰਮੀ, ਗੁਰਲੀਨ ਤੇ ਉਹਦਾ ਬੱਚਾ ਸਾਡੀ ਜ਼ਿੰਮੇਵਾਰੀ ਆ, ਸਾਡਾ ਫਰਜ਼ ਬਣਦਾ ਉਹਦੀ ਕੇਅਰ ਕਰਨ ਦਾ। ਤੇ ਨਾਲੇ ਡਾਕਟਰ ਨੇ ਇਹ ਵੀ ਕਿਹਾ ਸੀ ਵੀ ਇਸ ਕੰਡੀਸ਼ਨ ਵਿੱਚ ਉਹਨਾਂ ਨੂੰ ਰੋਜ਼ ਜਿਹੜਾ ਵਾ ਫਲ ਫਰੂਟ ਦਿਓ ਜਾਂ ਜੂਸ ਵਗੈਰਾ ਦਿਓ।
ਉਹਦੀ ਮਾਂ ਨੇ ਉਹਨੂੰ ਬਥੇਰਾ ਕੁਛ ਖਵਾ ਲੈਣਾ ਵਾ।
ਮੰਮੀ, ਚਲੋ ਉਹਨਾਂ ਤੇ ਖਵਾ ਹੀ ਲੈਣਾ ਵਾ, ਤੇ ਹੁਣ ਇੱਥੇ ਸਾਡਾ ਫਰਜ਼ ਤੇ ਬਣਦਾ ਕਿ ਨਹੀਂ?
ਜਦੋਂ ਸਾਡਾ ਫਰਜ਼ ਬਣਦਾ ਹੈ ਨਾ, ਅਸੀਂ ਬਥੇਰਾ ਕਰਤਾ ਵਾ ਉਹਦੇ ਨਾਲ।
ਮੰਮੀ, ਇਹੋ ਤੇ ਕਰਨ ਦਾ ਮੌਕਾ ਹੁੰਦਾ ਵਾ, ਤੇ ਨਾਲੇ ਅਸੀਂ ਆਪਣੇ ਘਰ ਲਈ ਕਰਨਾ ਵਾ, ਉਹ ਕਿਹੜੀ ਓਪਰੀ ਆ, ਕਿਉਂਕਿ ਉਹ ਸਾਡੇ ਘਰ ਦੀ ਨੂੰਹ ਆ।
ਵਾਹ ਜੀ ਵਾਹ, ਜੇ ਉਹ ਸਾਡੇ ਘਰ ਦੀ ਨੂੰਹ ਆ ਤੇ ਉਹਨਾਂ ਦੀ ਵੀ ਤੇ ਕੁਛ ਲੱਗਦੀ ਆ ਨਾ, ਉਹਨਾਂ ਦੀਆਂ ਵੀ ਤੇ ਜ਼ਿੰਮੇਵਾਰੀਆਂ ਬਣਦੀਆਂ ਵਾ ਨਾ।
ਤੇ ਮੰਮੀ, ਉਹ ਆਪਣੀਆਂ ਜ਼ਿੰਮੇਵਾਰੀਆਂ ਵਿਚਾਰੇ ਨਿਭਾਉਂਦੇ ਤੇ ਹੈਗੇ ਆ।
ਜਿਹੜਾ ਨਵਾਂ ਜਵਾਕ ਹੋਣਾ, ਉਹਨਾਂ ਦਾ ਵੀ ਤੇ ਕੁਛ ਲੱਗਦਾ, ਉਹਨਾਂ ਨੂੰ ਵੀ ਆਪਣੇ ਫਰਜ਼ ਨਿਭਾਉਣੇ ਚਾਹੀਦੇ ਆ।
ਮੰਮੀ, ਉਹ ਤੇ ਤੁਹਾਡੀ ਗੱਲ ਠੀਕ ਆ, ਪਰ ਹੁਣ ਸਮੇਂ ਦੇ ਹਿਸਾਬ ਨਾਲ ਵੀ ਚੱਲੋ ਨਾ, ਥੋੜਾ ਸਮਝੋ ਗੱਲ ਨੂੰ।
ਅਸੀਂ ਵੀ ਤੇ ਹੈਗੇ ਆ ਨਾ ਜਿਨ੍ਹਾਂ ਨੇ 6-7 ਮਹੀਨੇ ਲੰਘਾਏ ਤੇ ਇਹਨੂੰ ਖੜਦੇ ਰਹੇ ਆ।
ਮੰਮੀ, ਅਸੀਂ ਤੇ ਜਾਣਾ ਹੀ ਜਾਣਾ ਹੈ, ਅਸੀਂ ਨਹੀਂ ਜਾਣਾ ਤੇ ਹੋਰ ਕਿਹਨੇ ਜਾਣਾ ਹੈ?
ਪਰ ਉਹਨਾਂ ਦੇ ਵੀ ਤੇ ਫਰਜ਼ ਬਣਦੇ ਆ ਨਾ, ਹੁਣ ਉਹ ਲੈ ਜਾਣ ਤੇ ਉਹ ਸਾਂਭਣ।
ਮੰਮੀ, ਤੁਸੀਂ ਤੇ ਇੱਕੋ ਜਿੱਦ ਤੇ ਅੜੇ ਜੇ, ਤੁਸੀਂ ਦੂਜੇ ਬੰਦੇ ਦੀ ਤੇ ਕੋਈ ਸਮਝਣੀ ਨਹੀਂ ਹੁੰਦੀ ਗੱਲ। ਉਹਨਾਂ ਵਿਚਾਰਿਆਂ ਕੋਲ ਕਿਹੜੀ ਕੋਈ ਗੱਡੀ ਆ? ਐਡੀ ਦੂਰੋਂ ਗੁਰਲੀਨ ਕਿੱਦਾਂ ਧੱਕੇ ਖਾਂਦੀ ਆਇਆ ਕਰੇਗੀ?
ਕੋਈ ਨਹੀਂ ਜੀ, ਉਹਨਾਂ ਕੋਲ ਗੱਡੀ ਹੈ ਨਹੀਂ, ਆਂਢ ਗੁਆਂਢ ਬਥੇਰੀਆਂ ਗੱਡੀਆਂ ਨੇ, ਤੇਲ ਤੇ ਪਵਾ ਸਕਦੇ ਆ ਨਾ ਉਹ, ਇੰਨੇ ਹੀ ਤੇਰੇ ਸਹੁਰੇ ਮਲੰਗ ਆ।
ਉਹ ਮੰਮੀ, ਤੇਲ ਕਿਹੜਾ ਮੁਫਤ ਪੈ ਜਾਣਾ ਵਾ? ਤੇ ਨਾਲੇ ਨਿੱਤ ਦੇ ਗੱਡੀ ਦੇ ਗੇੜੇ ਵਾਰਾ ਖਾਂਦੇ ਹੈਗੇ ਆ? ਪਰ ਸਮਝੋ ਨਾ ਮੰਮੀ, ਸਾਡੇ ਕੁਝ ਫਰਜ਼ ਬਣਦੇ ਆ। ਉਹ ਤੇ ਮਸਾਂ ਵਿਚਾਰੇ ਅੱਗੇ ਆਪਣਾ ਡੰਗ ਡਕੋਲਾ ਲੰਘਾਉਂਦੇ ਆ।
ਕਿਤੇ ਨਹੀਂ ਉਹ ਮਰ ਚੱਲੇ ਜੇ ਆਪਣੀ ਧੀ ਤੇ ਚਾਰ ਪੈਸੇ ਲਾ ਦੇਣਗੇ ਤੇ। ਮੈਂ ਕਹਿ ਤਾ ਨਾ, ਗੁਰਲੀਨ ਪੇਕੇ ਜਾਊਗੀ ਤੇ ਜਾਊਗੀ, ਮੈਨੂੰ ਬਹੁਤੀਆਂ ਗੱਲਾਂ ਨਾ ਸੁਣਾ ਤੂੰ।
ਮੰਮੀ, ਚਲੋ ਵੇਖ ਲਓ, ਤੁਹਾਡੀ ਮਰਜ਼ੀ ਹੈ, ਪਰ ਮੈਂ ਨਾ ਇੱਕ ਵਾਰੀ ਸੋਚ ਲਓ।
ਸੋਚ ਲਿਆ ਮੈਂ, ਜਾ, ਜਾ ਕੇ ਤੂੰ ਆਪਣਾ ਕੋਈ ਕੰਮ ਕਰ।
ਇੱਕ ਮੇਰੀ ਗੱਲ ਹੋਰ ਸੁਣ ਲਾ, ਬੰਦਾ ਨਾ ਤੇ ਬੰਦਿਆਂ ਵਾਲੀ ਗੱਲ ਕਰਿਆ ਕਰ, ਜਨਾਨੀਆਂ ਦੇ ਵਿੱਚ ਨਾ ਆਇਆ ਕਰ।
ਮੰਮੀ, ਮੈਂ ਤਾਂ ਤੁਹਾਡੇ ਕਰਕੇ ਚੁੱਪ ਆ। ਜਿੱਦਾਂ ਵੀਰ ਤੁਹਾਡੇ ਅੱਗੇ ਬੋਲਣ ਡਿਆ ਸੀ, ਮੇਰਾ ਜੀ ਕਰਦਾ ਠੋਕ ਕੇ ਜਵਾਬ ਦਵਾਂ।
ਪੁੱਤ ਨਾ, ਤੂੰ ਨਾ ਬੁਰੀ ਬਣ ਵਿੱਚ। ਮੈਂ ਜੋ ਹੈਗੀ ਗੱਲ ਕਰਨ ਨੂੰ, ਉਹਨਾਂ ਦੋਵਾਂ ਜੀਆਂ ਨੇ ਕਹਿਣਾ ਵਾ ਵੀ ਇਹ ਮਾਵਾਂ ਧੀਆਂ ਟਿਕਣ ਨਹੀਂ ਦਿੰਦੀਆਂ।
ਮੰਮੀ, ਮੈਨੂੰ ਨਹੀਂ ਲੱਗਦਾ ਵੀਰ ਛੱਡ ਕੇ ਆਊਗਾ।
ਹਾਂਜੀ ਸਰ, ਮੈਂ ਤੁਹਾਨੂੰ ਉੱਪਰ ਜਾ ਕੇ ਕਾਲ ਕਰਦਾ, ਇੱਥੇ ਨਾ ਰੇਂਜ ਨਹੀਂ ਆਉਂਦੀ ਪਈ ਹੈਗੀ। ਸਰ, ਥੱਲੇ ਰੇਂਜ ਨਹੀਂ ਹੋਣ ਡਈ ਤੇ ਮੈਂ ਹੁਣ ਉੱਪਰ ਆਇਆ, ਦੱਸੋ ਤੁਸੀਂ ਕੀ ਕਹਿਣਾ ਸੀਗਾ? ਹਾਂਜੀ ਸਰ, ਸਵੇਰ ਦੀ ਨਾ ਬਾਰਿਸ਼ ਬੜੀ ਆਉਣ ਡਈ ਤੇ ਬਸ ਮੈਂ ਕੰਮ ਤੇ ਆਉਣ ਲੱਗਾ ਵਾਂ। ਹਾਂਜੀ ਸਰ, ਤੁਹਾਡਾ ਧੰਨਵਾਦ ਹੋਏਗਾ ਜੇ ਤੁਸੀਂ ਅੱਜ ਮੇਰਾ ਓਵਰ ਟਾਈਮ ਲਵਾ ਦੋਗੇ ਤੇ। ਸਰ ਓਕੇ, ਮੈਂ ਆ ਗਿਆ ਕੰਮ ਤੇ ਬਸ। ਮੰਮੀ ਜੀ, ਬਣੀ ਨੀ ਰੋਟੀ? ਮੈਂ ਕੰਮ ਤੇ ਜਾਣਾ ਸੀਗਾ, ਫੋਨ ਆਉਂਦੇ ਪਏ ਮੈਨੂੰ ਉੱਥੋਂ।
ਪੁੱਤ, ਪੱਕ ਚੱਲੀ ਆ। ਉਹ ਮੀਂਹ ਪਿਆ ਸੀ ਨਾ ਤੇ ਮੀਂਹ ਕਰਕੇ ਚੁੱਲ੍ਹਾ ਗਿੱਲਾ ਹੋ ਗਿਆ ਤੇ ਅੱਗ ਨਹੀਂ ਬਲਣ ਡਈ।
ਹਾਂਜੀ, ਜਲਦੀ ਬਣਾ ਦਿਓ ਥੋੜਾ, ਫਿਰ ਮੈਂ ਜਾਣਾ ਵਾ ਕੰਮ ਤੇ, ਉਹਨਾਂ ਦਾ ਫੋਨ ਆਉਣ ਡਿਆ, ਅੱਗੇ ਮੈਂ ਬਹੁਤ ਜ਼ਿਆਦਾ ਲੇਟ ਹੋ ਗਿਆ ਵਾਂ ਅੱਜ।
ਨਹੀਂ ਨਹੀਂ, ਬਸ ਪੱਕ ਚੱਲੀ ਆ, ਤੂੰ ਆ ਕਰ ਲੈ ਆਪਣੀ ਤਿਆਰੀ ਤੇ ਮੈਂ ਬਸ ਲੱਗੀ ਆ ਲਿਆਉਣ ਰੋਟੀ।
ਠੀਕ।
ਮੁੰਡਾ ਕਿੰਨਾ ਹੀ ਲੇਟ ਹੋ ਗਿਆ ਵਾ, ਮੀਂਹ ਪੈ ਗਿਆ ਨਾ, ਮੀਂਹ ਕਰਕੇ ਅੱਗ ਵੀ ਨਹੀਂ ਬਲਣ ਡਈ। ਚੱਲ ਕੋਈ ਨਹੀਂ ਆ, ਪੱਕ ਚੱਲੀਆਂ ਨੇ। ਸਿਲੰਡਰ ਨਹੀਂ ਨਾ ਹੈਗਾ, ਜੇ ਸਿਲੰਡਰ ਹੁੰਦਾ ਤੇ ਚੱਲ ਸਰ ਜਾਣਾ ਸੀਗਾ। ਨਾਲੇ ਅਮਨ ਨੂੰ ਨਾ ਚੇਤਾ ਕਰਾ ਦਿੰਨੀ ਆ, ਉਹ ਸਗੋਂ ਪੈਸਿਆਂ ਵੱਲੋਂ ਵੀ ਕਹਿਣਾ ਸੀ। ਹੁਣ ਕੱਲ ਤੇ ਮੁੰਡੇ ਨੇ ਜ਼ਰੂਰੀ ਖੜਨੇ ਹੀ ਖੜਨੇ ਆ। ਚਾਹੁੰਦੀ ਆ ਵੀ ਪੈਸੇ ਲੈ ਆਈ ਮਾਲਕ ਦੇ ਕੋਲੋਂ, ਚੱਲ ਮਿਲ ਜਾਣਗੇ ਤੇ ਫੀਸ ਦਿੱਤੀ ਜਾਊਗੀ। ਜਾਂਦੀ ਹਾਂ।
ਅਮਨ ਕਿੰਨਾ ਹੀ ਲੇਟ ਹੋ ਗਿਆ ਵਾ, ਰੋਟੀ ਲਾਉਂਦੇ ਟਾਈਮ ਹੀ ਕਿੰਨਾ ਹੋ ਗਿਆ। ਅਮਨ ਨੂੰ ਰੋਟੀ ਦੇਵਾਂ ਪਹਿਲਾਂ। ਅਮਨ।
ਹਾਂਜੀ ਮੰਮੀ ਜੀ।
ਆ ਲੈ ਰੋਟੀ।
ਆ ਲਓ, ਆ ਝੋਲੇ ਦੇ ਵਿੱਚ ਪਾ ਲਓ।
ਲੈ ਲੈ ਅਮਨ। ਅਮਨ, ਆਖੀਂ ਉਹਨੂੰ ਮਾਲਕ ਨੂੰ ਵੀ ਪੈਸੇ ਦਓ, ਜ਼ਰੂਰੀ ਹੈ, ਤੈਨੂੰ ਪਤਾ ਮੁੰਡੇ ਦੀ ਫੀਸ ਤਾਰਨੀ ਆ, ਤੇ ਜੇ ਉਹਦੇ ਪੇਪਰ ਨਾ ਹੋਏ ਤੇ ਫਿਰ ਕੀ ਬਣੂਗਾ?
ਹਾਂਜੀ, ਮੈਂ ਕੋਈ ਨਹੀਂ ਅੱਜ ਉਹਨਾਂ ਨਾਲ ਗੱਲ ਕਰਕੇ ਤੇ ਪੈਸੇ ਲੈ ਕੇ ਆਵਾਂਗਾ।
ਆਹੋ ਤੇ ਕਰੀਂ ਹੁਣ, ਤੈਨੂੰ ਪਤਾ ਮੈਂ ਭੈਣ ਦੇ ਵਿਆਹ ਤੇ ਵੀ ਕਿੰਨੇ ਪੈਸੇ ਚੁੱਕੇ ਚੱਕੇ ਸੀ, ਤੇ ਆਜੋ ਲੈ ਜਾਓ ਤੇ ਮੁੜ ਕੇ ਸੌਦਾ ਲੈਣ ਤਾਂ ਤੇ ਬਾਅਦ ਚ ਸੁਨਾਹ ਤੇ ਸੁਨਾਹ ਵੇਖ ਰੋਜ਼ ਹੀ ਘੱਲੀ ਜਾਂਦਾ ਵਾ ਵੀ ਪੈਸੇ ਦੇ ਦਿਓ, ਪੈਸੇ ਦੇ ਦਿਓ।
ਕੋਈ ਨਹੀਂ, ਅੱਜ ਮੈਂ ਸਰ ਨਾਲ ਗੱਲ ਕਰਕੇ ਤੇ ਜਿੰਨੇ ਵੀ ਹੋ ਸਕੇ ਨਾ ਓਨੇ ਪੈਸੇ ਲੈ ਕੇ ਆਉਂਗਾ। ਤੇ ਨਾਲੇ ਭੈਣ ਦਾ ਫੋਨ ਨਹੀਂ ਆਉਂਦਾ ਹੈਗਾ ਹੁਣ?
ਉਹ ਤੇ ਆਇਆ ਨਹੀਂ ਆ। ਚੱਲ ਕੋਈ ਨਹੀਂ ਪੁੱਤ, ਭੈਣ ਤੇਰੀ ਸੁਖੀ ਆ, ਆਪਣੇ ਘਰ ਸੌਖੀ ਆ। ਤੇ ਚੱਲ ਇਹ ਵੀ ਇਹੋ ਹੀ ਟੈਨਸ਼ਨ ਪਈ ਉਹਦੀ ਵੀ ਪੇਪਰ ਨਾ ਹੋਏ ਤੇ ਕੀ ਕਰਾਂਗੇ। ਇਹਦੇ ਸਿਰ ਤੇ ਹੀ ਸਾਨੂੰ ਹੁਣ ਆਸ ਆ ਵੀ ਚੱਲ ਕਿਤੇ ਹੋ ਜਾਏਗਾ ਗਾਂਹ ਜੋਗਾ।
ਹਾਂਜੀ, ਮੈਂ ਕੋਈ ਨਹੀਂ ਅੱਜ ਸਰ ਨਾਲ ਗੱਲ ਕਰਕੇ ਤੇ ਜਿੰਨੇ ਵੀ ਮੈਨੂੰ ਪੈਸੇ ਦੇਣਗੇ ਫਿਰ ਮੈਂ ਓਨੇ ਲੈ ਆਵਾਂਗਾ।
ਆ ਚੱਲ ਲੈ ਆਈਂ, ਜੇ ਥੋੜੇ ਵੀ ਦੇਣਗੇ ਲੈ ਆਵੀਂ।
ਨਾਲ ਗੱਲ ਕਰਨੀ ਆ ਤੇ ਮੈਂ ਤੁਹਾਨੂੰ ਫੋਨ ਦੇ ਜਾ ਆਪਣਾ।
ਨਹੀਂ ਪੁੱਤ, ਤੂੰ ਫੋਨ ਲੈ ਜਾ, ਕਿਤੇ ਹਨੇਰਾ ਸਵੇਰਾ ਹੋ ਜਾਂਦਾ ਤੇ ਲੋੜ ਪੈ ਜਾਂਦੀ ਆ। ਤੇ ਕੋਈ ਨਹੀਂ, ਤੂੰ ਸ਼ਾਮਾਂ ਨੂੰ ਆਏਗਾ ਨਾ ਤੇ ਮੈਂ ਫੇਰ ਫੋਨ ਕਰ ਲੂੰਗੀ। ਭੈਣ ਦੀ ਟੈਨਸ਼ਨ ਨਾ ਲਿਆ ਕਰੋ, ਭੈਣ ਆਪਣੇ ਘਰ ਸੌਖੀ ਆ, ਮਹਾਰਾਜ ਨੇ ਉਹਨੂੰ ਭਾਗ ਲਾਇਆ ਵਾ। ਮੈਨੂੰ ਟੈਨਸ਼ਨ ਹੈ ਤੁਹਾਡੀ ਦੋਵਾਂ ਭਰਾਵਾਂ ਦੀ ਵੀ ਚੱਲ ਕਿਤੇ ਛੋਟਾ ਵੀ ਕੰਮ ਧੰਦੇ ਲੱਗ ਜੂਗਾ ਜੇ ਉਹਦੇ ਪੇਪਰ ਹੋ ਜਾਣਗੇ ਤੇ। ਤੇ ਚੱਲ ਤੂੰ ਵੀ ਲੱਗਾ ਵਾ, ਟਾਈਮ ਪਾਸ ਘਰ ਦਾ ਮਾੜਾ ਚੰਗਾ ਹੋਣ ਡਿਆ ਵਾ।
ਠੀਕ ਹੈ ਮੰਮੀ ਜੀ, ਚਲੋ ਫਿਰ ਮੈਂ ਚੱਲਦਾ ਹਾਂ, ਠੀਕ ਹੈ।
ਠੀਕ ਹੈ ਪੁੱਤ, ਧਿਆਨ ਨਾਲ ਜਾਈਂ।
ਠੀਕ ਠੀਕ ਮੰਮੀ।
ਪਤਾ ਨਹੀਂ ਕਿਉਂ ਦਿਲ ਪੈ ਹੋਰ ਹੀ ਤਰ੍ਹਾਂ ਜਿਹਾ ਹੋਣ ਡਿਆ ਵਾ ਵੀ ਜਿੱਦਾਂ ਨਾ ਕੋਈ ਤੇ ਕੋਈ ਉਹ ਠੀਕ ਨਹੀਂ ਗੀ ਜਾਂ ਤੇ ਜਾਂ ਕੁਛ ਤੇ ਹੈਗਾ ਵਾ। ਚੱਲ ਕੋਈ ਨਹੀਂ ਆ, ਕਿਸੇ ਦਿਨ ਏਦਾਂ ਕਰਦੀ ਆ, ਦੋਵਾਂ ਭਰਾਵਾਂ ਨੂੰ ਘਲਾਉਂਦੀ ਆ, ਨਾਲੇ ਉਹਨੂੰ ਮਿਲ ਗਿਲ ਆਉਣਗੇ ਤੇ ਨਾਲੇ ਚੱਲ ਰਾਜੀ ਬਾਜੀ ਦਾ ਪਤਾ ਲੱਗ ਜਾਊਗਾ। ਹੁਣ ਮੈਂ ਕੰਮ ਕਰ ਲਾਂ ਕੋਈ।
ਏਦਾਂ ਕਰਨੀ ਆ, ਘੜੀ ਨਾ ਸਾਹ ਲੈ ਲੈਣੀ ਆ, ਫੇਰ ਰੋਟੀ ਲਾਉਣੀ ਆ। ਚੱਲ ਕੱਪੜੇ ਵੀ ਵੇਲੇ ਸਿਰ ਧੁੱਪ ਗਏ।
ਭਾਬੀ! ਇਹਨੇ ਕਿਹੜੀ ਕਿਸੇ ਦੀ ਆਵਾਜ਼ ਸੁਣਨੀ ਹੁੰਦੀ ਹੈ। ਰੋਟੀ ਪਤਾ ਨਹੀਂ ਪਕਾਈ ਹੈ ਕਿ ਨਹੀਂ, ਵੇਖਨੀ ਭਲਾ ਕੀ ਕਰਨ ਡਈ ਬਾਹਰ। ਵੇਖਾਂ, ਇੱਥੇ ਵੀ ਨਹੀਂ ਹੈਗੀ, ਪਤਾ ਨਹੀਂ ਕਿੱਧਰ ਮਰ ਗਈ ਹੈ। ਉਧਰ ਵੀ ਵੇਖ ਆਈ ਸਾਰੇ, ਬਾਹਰ ਵੇਖਨੀ ਹੈ। ਅੱਛਾ, ਕਿੱਧਰ ਅਰਮਾਨ ਨਾਲ ਸੁੱਤੀ ਆ। ਇਹਦੀ ਤੇ ਨੀਂਦ ਮੈਂ ਖੋਲਦੀ ਆ। ਇਹਨੂੰ ਤਾਂ ਹੁਣ ਮੈਂ ਦੱਸਨੀ ਆ। ਹੁਣ ਖੁੱਲੀ ਨਾ ਤੇਰੀ ਜਾਗ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿੱਦਾਂ, ਠੀਕ ਠਾਕ? ਆਸ ਕਰਦੇ ਆ ਤੁਸੀਂ ਵਧੀਆ ਹੋਵੋਗੇ। ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰਿਓ।
ਤੇ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। ਤੁਹਾਡੀ ਸਾਰਿਆਂ ਦੀ ਸਪੋਰਟ ਦੀ ਬਹੁਤ ਜ਼ਰੂਰਤ ਹੈ ਤੇ ਵੱਧ ਤੋਂ ਵੱਧ ਤੁਸੀਂ ਪਿਆਰ ਦਿਓ। ਪਿਛਲੀ ਸੀਰੀਜ਼ ਨੂੰ ਵੀ ਤੁਸੀਂ ਪਿਆਰ ਦਿੱਤਾ, ਸਾਡੇ ਵਲੋਗਾਂ ਨੂੰ ਬਹੁਤ ਪਿਆਰ ਦਿੱਤਾ। ਇਦਾਂ ਹੀ ਜਿਹੜੀ ਇਹ ਨਵੀਂ ਸੀਰੀਜ਼ ਸਾਡੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।